ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਾ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਨਾਵਾ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਛਿਨ ਛਿਨ ਔਦ ਵਿਹਾਤ ਹੈ, ਫੁੱਟੇ ਕਟ ਜੋ ਪਾਨੀ।
ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਛਿਨ ਛਿਨ ਔਦ ਵਿਹਾਤ ਹੈ, ਫੁੱਟੈ ਘਟ ਜਿਉ ਪਾਨੀ। ਰਹਾਉ। ਹਰ ਗੁਣ ਕਾਹੇ ਨ ਗਾਵਹੀ, ਮੂਰਖ ਅਗਿਆਨਾ। ਝੂਠੈ ਲਾਲਚ ਲਾਗ ਕੈ, ਨਾਹਿ ਮਰਨ ਪਛਾਨਾ। ਅਜੂ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਅਜੂ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦਾ ਜੋ Hukamnama ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 726 ਅੰਗ ਦੇ ਉੱਤੇ ਸੁਭਾਏਮਾਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ, ਤਿਲੰਗ ਮਹੱਲਾ ਨਾਵਾ। ਤਿਲੰਗ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇਹ ਸ਼ਬਦ ਹੈ ਕਾਫੀ। ਕਾਫੀ ਦਾ ਭਾਵ ਹੁੰਦਾ ਹੈ ਜਿਵੇਂ ਇੱਕ ਅੰਤਰਾ ਪੜ੍ਹਿਆ ਜਾਂਦਾ, ਉਹ ਵਾਰ-ਵਾਰ ਪੜ੍ਹਿਆ ਜਾਂਦਾ, ਬਾਕੀ ਸ਼ਬਦ ਉਹਦੇ ਪਿੱਛੇ ਪੜ੍ਹੇ ਜਾਂਦੇ ਆ। ਇਸੇ ਤਰ੍ਹਾਂ ਹੀ ਕਾਫੀ ਦਾ ਭਾਵ ਕਿ ਪਿੱਛੇ ਪਿੱਛੇ ਆਉਣਾ, ਉਹਦਾ ਭਾਵ ਦੱਸਦੇ ਆ ਗੁਰੂ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਗੋਡ ਕਹਿ ਲਈਏ, ਭਗਵਾਨ ਕਹਿ ਲਈਏ, ਮੁਰਾਰੀ ਕਹਿ ਲਈਏ, ਸਾਰੇ ਵੱਖਰੇ ਵੱਖਰੇ ਉਹਦੇ ਨਾਂ ਨੇ, ਪਰ ਹੈ ਪਰਮਾਤਮਾ ਇੱਕ। ਸਤਿਗੁਰ ਪ੍ਰਸਾਦ ਉਹ ਮਿਲਦਾ ਕਿਵੇਂ ਹੈ? ਸਤਿਗੁਰੂ ਦੀ ਕਿਰਪਾ ਦੇ ਨਾਲ। ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੱਸਦੇ ਆ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਚੇਤਨਾ ਕਹਿੰਦੇ ਆ ਯਾਦ ਕਰਨ ਨੂੰ, ਸਿਮਰਨ ਕਰਨ ਨੂੰ, ਕਿ ਤੂੰ ਉਸ ਪਰਮਾਤਮਾ ਨੂੰ ਦਿਨ ਤੇ ਰਾਤ ਚੇਤਾ ਕਰ, ਉਹਨੂੰ ਭੁੱਲ ਨਾ। ਅਸੀਂ ਪਰਮਾਤਮਾ ਨੂੰ ਭੁੱਲ ਬੈਠੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਕਹਿੰਦੇ ਦਿਨੇ ਵੀ ਰਾਤ ਵੀ ਉਸ ਪਰਮਾਤਮਾ ਨੂੰ ਚੇਤੇ ਕਰਦਾ ਰਹੇ, ਉਹਨੂੰ ਯਾਦ ਕਰਦਾ ਰਹੇ, ਉਹਦਾ ਸਿਮਰਨ ਕਰਦਾ ਰਹੇ। ਆਖਿਆ ਜੀ ਕਾਹਦੇ ਵਾਸਤੇ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਉਮਰ ਘੱਟ ਹੈ, ਇਹ ਤੇ ਸਾਰੀ ਉਮਰ ਤੇਰੀ ਨਿਕਲਦੀ ਜਾ ਰਹੀ ਹੈ। ਇੱਕ ਦਿਨ ਦੇ ਵਿੱਚ ਕਹਿੰਦੇ 24,000 ਸਾਹ ਨਿਕਲ ਜਾਂਦਾ ਹੈ। ਇਹ ਤੇ ਪੁੱਛਣ ਵਾਲੀ ਗੱਲ ਹੀ ਨਹੀਂ ਕਹਿੰਦੇ ਵੀ ਕਾਹਦੇ ਵਾਸਤੇ ਨਾਮ ਜਪਣਾ। ਛਿਨ ਛਿਨ ਔਦ ਬਿਹਾਤ ਹੈ। ਔਦ ਕਹਿੰਦੇ ਉਮਰ ਨੂੰ, ਛਿਨ ਛਿਨ ਕਹਿੰਦੇ ਥੋੜੀ ਥੋੜੀ ਕਰਕੇ। ਛਿਨ ਛਿਨ ਔਦ ਬਿਹਾਤ ਹੈ, ਫੁੱਟੇ ਘਟ ਜਿਉ ਪਾਨੀ। ਕਹਿੰਦੇ ਇਹਨੂੰ ਇਸ ਤਰ੍ਹਾਂ ਸਮਝ ਲਿਓ ਜਿਵੇਂ ਫੁੱਟੇ ਹੋਏ ਘੜੇ ਦੇ ਵਿੱਚ ਪਾਣੀ ਪਾਇਆ ਹੋਵੇ, ਉਹ ਕਹਿੰਦੇ ਕਿੰਨਾ ਕੁ ਚਿਰ ਉਹਦੇ ਵਿੱਚ ਰਹਿਣਾ ਹੈ, ਇੱਕ ਦਿਨ, ਦੋ ਦਿਨ, ਚਾਰ ਦਿਨ, ਪੰਜ ਦਿਨ, ਕਹਿੰਦੇ ਥੋੜਾ ਥੋੜਾ ਕਰਕੇ ਉਹ ਪਾਣੀ ਨਿਕਲ ਜਾਣਾ ਹੈ। ਇਸੇ ਤਰ੍ਹਾਂ ਸਰੀਰ ਦੇ ਵਿੱਚੋਂ ਕਹਿੰਦੇ ਸਵਾਸ ਜਿਹੜੇ ਐ ਉਹ ਥੋੜੇ ਥੋੜੇ ਕਰਕੇ ਨਿਕਲਦੇ ਜਾਂਦੇ ਐ। ਇਸ ਕਰਕੇ ਉਸ ਪਰਮਾਤਮਾ ਨੂੰ ਰੋਜ਼ ਯਾਦ ਕਰ, ਦਿਨੇ ਵੀ ਰਾਤ ਨੂੰ ਵੀ, ਉਹਨੂੰ ਭੁੱਲ ਨਾ। ਕਹਿੰਦੇ ਪਰਮਾਤਮਾ ਨੂੰ ਜਦੋਂ ਅਸੀਂ ਭੁੱਲ ਜਾਂਦੇ ਆ, ਉਦੋਂ ਅਸੀਂ ਇਹ ਗੱਲ ਭੁੱਲ ਜਾਂਦੇ ਆ ਕਿ ਮੇਰੇ ਸਵਾਸ ਵੀ ਘਟਦੇ ਜਾ ਰਹੇ ਆ ਰੋਜ਼। ਰਹਾਓ, ਰਹਾਓ ਦਾ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਹੈ ਭਾਈ। ਹਰ ਗੁਣ ਕਾਹੀ ਨਾ ਗਾਵਹੀ ਮੂਰਖ ਅਗਿਆਨਾ। ਹੁਣ ਜਿਹੜਾ ਬੰਦਾ ਕਹਿੰਦੇ ਪਰਮਾਤਮਾ ਦੇ ਗੁਣ ਨਹੀਂ ਗਾਉਂਦਾ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਹਦਾ ਸਿਮਰਨ ਨਹੀਂ ਕਰਦਾ, ਕਹਿੰਦੇ ਉਹਦੇ ਵਰਗਾ ਮੂਰਖ ਹੋਰ ਕੌਣ ਹੋ ਸਕਦਾ? ਹੁਣ ਗੁਰੂ ਸਾਹਿਬ ਇੱਥੇ ਮੂਰਖ ਕਹਿੰਦੇ ਐ, ਅਸੀਂ ਮੂਰਖ ਉਹਨਾਂ ਨੂੰ ਕਹਿੰਦੇ ਆ ਜਿਨ੍ਹਾਂ ਕੋਲੇ ਦਿਮਾਗ ਘੱਟ ਹੁੰਦਾ, ਕਿ ਤੇ ਮੂਰਖ ਹੈ ਬੰਦਾ। ਪਰ ਗੁਰੂ ਸਾਹਿਬ ਨੂੰ ਪੁੱਛ ਕੇ ਵੇਖੀਏ ਕਿ ਮੂਰਖ ਕੌਣ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਮੂਰਖਾਂ ਸਿਰ ਮੂਰਖ ਹੈ, ਜੇ ਮੰਨੈ ਨਾਹੀ ਨਾਉ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪਦਾ, ਕਦੇ ਵਾਹਿਗੁਰੂ ਕਹੇ ਹੀ ਨਹੀਂ, ਕਦੇ ਅੱਲਾ ਕਹੇ ਹੀ ਨਹੀਂ, ਕਦੇ ਰਾਮ ਕਹੇ ਹੀ ਨਹੀਂ, ਕਹਿੰਦੇ ਸਾਰਿਆਂ ਤੋਂ ਮੂਰਖ ਤੇ ਉਹ ਹੈ।
ਹਰ ਗੁਣ ਕਾਹੇ ਨਾ ਗਾਵਹਿ ਮੂਰਖ ਅਗਿਆਨਾ। ਕਹਿੰਦੇ ਆਪਣੇ ਆਪ ਨੂੰ ਕਹਿੰਦਾ ਫਿਰੀ ਚਾਹੇ ਕਿ ਮੈਂ ਤੇ ਬਹੁਤ ਵੱਡਾ ਗਿਆਨੀ ਆ, ਪਰ ਕਹਿੰਦੇ ਤੂੰ ਤੇ ਮੂਰਖ ਹੈ, ਅਗਿਆਨ ਹੈ, ਗਿਆਨੀ ਨਹੀਂ ਹੈ, ਕਹਿੰਦੇ ਤੂੰ ਤੇ ਅਗਿਆਨ ਹੈ। ਹਰ ਗੁਣ ਕਾਹੇ ਨਾ ਗਾਵੇ, ਕਹਿੰਦੇ ਪ੍ਰਮਾਤਮਾ ਦਾ ਨਾਮ ਤੇ ਜਪਿਆ ਹੀ ਨਹੀਂ, ਤੇ ਅਸੀਂ ਕਰਨ ਕੀ ਲਾਗੇ ਫਿਰ ਪਰਮਾਤਮਾ ਦਾ ਨਾਮ ਛੱਡ ਕੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਝੂਠਾ ਲਾਲਚ ਲਾਗ ਕੇ ਨਹਿ ਮਰਨ ਪਛਾਨਾ। ਕਹਿੰਦੇ ਝੂਠਿਆਂ ਲਾਲਚਾਂ ਦੇ ਵਿੱਚ ਖੱਚਤ ਹੋ ਗਿਆ, ਮੌਤ ਵੀ ਯਾਦ ਨਹੀਂ ਹੈ, ਮਰਨਾ ਵੀ ਭੁੱਲ ਗਿਆ। ਕਹਿੰਦੇ ਸਾਨੂੰ ਮਰਨਾ ਕਿਉਂ ਭੁੱਲ ਗਿਆ ਜੀ? ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਕਹਿੰਦੇ ਆਹ ਚੀਜ਼ਾਂ ਤੇ ਯਾਦ ਰਹਿ ਗਈਆਂ, ਖਾਣਾ ਯਾਦ ਰਹਿ ਗਿਆ, ਪੀਣਾ ਯਾਦ ਰਹਿ ਗਿਆ, ਹੱਸਣਾ ਵੀ ਯਾਦ ਰਹਿ ਗਿਆ ਤੇ ਸੌਣਾ ਵੀ ਯਾਦ ਰਹਿ ਗਿਆ, ਵਿਸਰ ਗਿਆ ਹੈ ਮਰਨਾ। ਕਹਿੰਦੇ ਜਿੱਦੇ ਮੌਤ ਯਾਦ ਆ ਗਈ ਉਹਦੇ ਪਰਮਾਤਮਾ ਯਾਦ ਆ ਗਿਆ, ਤੇ ਜਿੱਦੇ ਮੌਤ ਭੁੱਲ ਗਏ ਆ ਉਹਦੇ ਪਰਮਾਤਮਾ ਨੂੰ ਭੁੱਲ ਗਏ ਆ। ਕਹਿੰਦੇ ਝੂਠਾ ਲਾਲਚ ਲੱਗ ਕੇ, ਕਹਿੰਦੇ ਝੂਠਿਆਂ ਲਾਲਚਾਂ ਦੇ ਵਿੱਚ ਫਸ ਗਿਆ ਤੂੰ, ਉਸ ਪਰਮਾਤਮਾ ਨੂੰ ਭੁੱਲ ਗਿਆ, ਭਾਵ ਕਿ ਮੌਤ ਭੁੱਲ ਗਿਆ ਤੂੰ। ਅਜੂ ਕਛ ਵਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇਹ ਨਾ ਸਮਝ ਕਿ ਮੈਂ ਹੁਣ 70 ਸਾਲ ਦਾ ਹੋ ਗਿਆ, ਮੈਨੂੰ ਕੀ ਲੋੜ ਹੈ ਨਾਮ ਜਪਣ ਦੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਅਜੂ ਕਛ ਵਿਗੜਿਓ ਨਹੀਂ, ਕਹਿੰਦੇ ਚਾਹੇ 100 ਸਾਲ ਦਾ ਹੋ ਜਾ, ਕਹਿੰਦੇ ਫਿਰ ਵੀ ਅਜੇ ਤੇਰਾ ਕੁਝ ਨਹੀਂ ਵਿਗੜਿਆ, ਜੋ ਪ੍ਰਭ ਗੁਣ ਗਾਵੇ। ਕਹਿੰਦੇ ਅਜੇ ਵੀ ਉਸ ਪਰਮਾਤਮਾ ਦੇ ਗੁਣ ਗਾ, ਵਾਹਿਗੁਰੂ ਵਾਹਿਗੁਰੂ ਕਹਿ, ਅੱਲਾ ਅੱਲਾ ਕਹਿ, ਰਾਮ ਰਾਮ ਕਹਿ, ਕਹਿੰਦੇ ਅਜੇ ਵੀ ਤੇਰਾ ਕੁਛ ਨਹੀਂ ਵਿਗੜਿਆ। ਜਿਵੇਂ ਸਿਆਣਿਆਂ ਦੀ ਕਹਾਵਤ ਹੈ ਨਾ ਕਿ ਜੇ ਬੇਰ ਡੁੱਲੇ ਹੋਣ ਉਹਨਾਂ ਨੂੰ ਕਹਿੰਦੇ ਝਾੜ ਕੇ ਚੱਕ ਲੋ, ਕਹਿੰਦੇ ਉਹਨਾਂ ਦਾ ਕੀ ਵਿਗੜਦਾ, ਬੇਰਾਂ ਦਾ ਕੀ ਵਿਗੜਦਾ। ਆਹ ਕਹਿੰਦੇ ਜ਼ਿੰਦਗੀ ਰੂਪੀ ਲੰਘਦੀ ਜਾ ਰਹੀ ਹੈ ਸਮਾਂ, ਕਹਿੰਦੇ ਇਹਦਾ ਵੀ ਅਜੇ ਕੁਝ ਨਹੀਂ ਵਿਗੜਿਆ। ਜੇ ਤੂੰ ਹੁਣ ਵੀ ਉਸ ਪਰਮਾਤਮਾ ਨੂੰ ਚੇਤਾ ਕਰ ਲੈ, ਹੁਣ ਵੀ ਉਹਨੂੰ ਯਾਦ ਕਰ ਲੈ, ਹੁਣ ਵੀ ਸਿਮਰਨ ਕਰ ਲੈ। ਜਿਹੜਿਆਂ ਨੇ ਜ਼ਿੰਦਗੀ ਲੰਘਾਉਣ ਤੋਂ ਬਾਅਦ ਪਰਮਾਤਮਾ ਨੂੰ ਯਾਦ ਕਰ ਲਿਆ, ਗਨਕਾ ਵਰਗੇ ਤਰਗੇ, ਅਜਾਮਲ ਪਾਪੀ ਵਰਗੇ ਤਰਗੇ। ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਕਿੰਨਾ ਕੁਝ ਗੁਰੂ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਆਪਣਾ ਸਮਾਂ ਜਿਹੜਾ ਸੀ ਕਿੰਨਾ ਮਾੜਾ ਲੰਘਾਇਆ, ਦਿਨ ਰਾਤ ਮਾੜੇ ਕੰਮ ਕਰਨੇ, ਪਰ ਕਹਿੰਦੇ ਕਦੇ ਨਾ ਕਦੇ ਉਸ ਪਰਮਾਤਮਾ ਦੀ ਯਾਦ ਆ ਗਈ, ਕਹਿੰਦੇ ਉਹ ਵੀ ਤਰ ਗਏ। ਇਹ ਨਾ ਸਮਝੀਏ ਕਿ ਮੈਂ 70 ਦਾ ਹੋ ਗਿਆ, 80 ਦਾ ਹੋ ਗਿਆ। ਕਹਿੰਦੇ ਜਦੋਂ 70 ਦਾ ਹੋ ਗਿਆ, 80 ਦਾ ਹੋ ਗਿਆ, ਉਦੋਂ ਵੀ ਨਾਮ ਜਪ ਸਕਦਾ। ਜੇ ਪਹਿਲਾਂ ਨਾਮ ਜਪ ਲਏ ਉਦੋਂ ਵੀ ਵਧੀਆ ਗੱਲ ਹੈ। ਕਹਿੰਦੇ ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ, ਅਜੇ ਵੀ ਤੂੰ ਉਸ ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰ ਦੇ।
ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਦਾ ਨਾਮ, ਉਹਦੀ ਬੰਦਗੀ, ਉਹਦਾ ਭਜਨ ਕਰਨਾ ਸ਼ੁਰੂ ਕਰਤਾ, ਕਹਿੰਦੇ ਫਿਰ ਉਹ ਨਿਰਭੈਤਾ ਦਾ ਪਦ ਪਾ ਲਓਗੇ ਕਿ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਓਗੇ, ਨਾ ਕਿਸੇ ਦਾ ਡਰ ਰਹਿਣਾ, ਨਾ ਕਿਸੇ ਦਾ ਭਉ ਰਹਿਣਾ, ਬਿਲਕੁਲ ਡਰਾਂ ਤੋਂ ਰਹਿਤ ਹੋ ਜਾਓਗੇ। ਜਦੋਂ ਕਹਿੰਦੇ ਪਰਮਾਤਮਾ ਦੇ ਨਾਲ ਮਨ ਜੋੜ ਲਿਆ, ਇੱਕ ਮਿੱਕ ਹੋ ਗਏ। ਤੇ ਇੱਥੇ ਅੱਜ ਗੁਰੂ ਸਾਹਿਬ ਇਹੀ ਕਹਿ ਰਹੇ ਆ ਸਾਨੂੰ ਕਿ ਇਹ ਜ਼ਿੰਦਗੀ ਨੂੰ ਇਸੇ ਤਰ੍ਹਾਂ ਹੀ ਨਾ ਲੰਘਾ ਦੇ। ਰਾਤ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕਿਤੇ ਕੌਡੀਆਂ ਦੇ ਭਾਅ ਨਾ ਇਹ ਲੰਘ ਜੇ। ਕਹਿੰਦੇ ਇਸ ਜੀਵਨ ਨੂੰ ਸਫਲ ਬਣਾ ਲੈ, ਪਰਮਾਤਮਾ ਦੇ ਨਾਮ ਦੇ ਵਿੱਚ ਅਭੇਦ ਹੋ ਜਾ। ਅਜੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।